सान यूनियन मुर्गाड़ी बंदि करो ਇਹ ਦਸਰਬਾਦ ਮੁਜ਼ਾਫਰ ਮੁਜ਼ਾਫਰ ਸਾਰ ਜੀ ਮੁਜ਼ਾਫਰ ਮੁਜ਼ਾਫਰ ਸਹੀ ਕੰਦੇ ਲੜਦੇ ਲੋਕ ਮੁਜ਼ਾਫਰ ਮੁਜ਼ਾਫਰ ਲੜਦੇ ਲੋਕ ਮੁਜ਼ਾਫਰ ਮੁਜ਼ਾਫਰ ਬਿਜਲੀ ਬੋਰਡ ਜਿੰਦਾਬਾਦ ਜਿੰਦਾਬਾਦ ਬਿਜਲੀ ਕਮ ਇਤਿਹਾਸਿਕ ਕਸਬਾ ਪੰਡੋਰੀ ਮਹੰਤਾ ਵਿਖੇ ਕਿਸਾਨਾਂ ਅਤੇ ਪਾਵਰ ਕਾਰਪੋਰੇਸ਼ਨ ਦੇ ਮਲਾਜ਼ਮਾਂ ਦਰਮਿਆਨ ਵੱਟਾ ਵਿਵਾਦ ਖੜਾ ਹੋ ਗਿਆ ਤੇ ਦੋਨੋਂ ਪੱਖ ਇੱਕ ਦੂਜੇ ਦੇ ਖਿਲਾਫ ਜ਼ੋਰਦਾਰ ਨਾਰੇਬਾਜ਼ੀ ਕਰਦੇ ਵੇਖੇਗੇ ਮਾਮਲਾ ਕਿਸਾਨ ਦੇ ਘਰ ਪਾਵਰ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਵੱਲੋਂ ਛਾਪਾ ਮਾਰਨ ਨਾਲ ਜੁੜਿਆ ਹੈ ਦੱਸਿਆ ਗਿਆ ਹੈ ਕਿ ਪਿੰਡ ਗੋਤ ਪੋਕਰ ਦੇ ਕਿਸਾਨ ਵੱਲੋਂ ਬਿਜਲੀ ਚੋਰੀ ਕੀਤੀ ਜਾ ਰਹੀ ਸੀ ਜਿਸ ਨੂੰ ਰੰਗੇ ਹੱਤੀ ਫੜਿਆ ਗਿਆ ਅਤੇ ਉਸ ਦੇ ਘਰ ਦੀ ਤਾਰ ਕੱਟ ਕੇ ਅਧਿਕਾਰੀਆਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਜਿਸ ਤੇ ਕਿਸਾਨ ਨੂੰ ਮੋਟਾ ਜੁਰਮਾਨਾ ਪਾਉਣ ਦੀ ਗੱਲ ਕਹੀ ਗਈ ਸੀ ਪਰ ਇਸ ਦਰਮਿਆਨ ਕਿਸਾਨਾਂ ਨੇ ਇਕੱਠੇ ਹੋ ਕੇ ਪਾਵਰ ਕਾਰਪੋਰੇਸ਼ਨ ਦਾ ਪੰਡੋਰੀ ਮਹੰਤਾ ਵਿਖੇ ਦਫ਼ਤਰ ਘੇਰ ਲਿਆ ਗਿਆ ਤੇ ਤੱਕੇ ਸ਼ਾਹੀ ਤੇ ਉਤਰ ਹੈ ਦੋਸ਼ ਇਹ ਵੀ ਹੈ ਕਿ ਕਿਸਾਨਾਂ ਵੱਲੋਂ ਮੁਲਾਜ਼ਮਾਂ ਨਾਲ ਬਦਸਲੂਕੀ ਅਤੇ ਹੱਤੋਂ ਪਾਈ ਵੀ ਕੀਤੀ ਗਈ ਜਿੰਦਾਬਾਦ ਸਰਕਾਰ ਮੁਰਦਾਬਾਦ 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 ਐਡੀਓ ਮੁਰਦਾਬਾਦ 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 ਜੱਜ ਚ ਪਲ ਮੀਟਰ ਨਹੀਂ ਲੱਗਣ ਦਿਆਂਗੇ ਨਹੀਂ ਲੱਗਣ ਦਿਆਂਗੇ ਨਹੀਂ ਲੱਗਣ ਦਿਆਂਗੇ ਕੱਟੇ ਹੋਏ ਮੀਟਰਾਂ ਦੀਆਂ ਤਾਰਾਂ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਨਹੀਂ ਕੱਟਣ ਦਿਆਂਗੇ ਪੰਜਾਬ ਸਰਕਾਰ ਮੁਰਦਾਬਾਦ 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 ਦੇਖੋ ਜੀ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗਰਦਾਸਪੁਰ ਜੋਨ ਸੀਤ ਬੀਬੀ ਸੁੰਦਰੀ ਜੀ ਪੁਰਾਣਾ ਸ਼ਾਲਾ ਸਾਡੇ ਏਰੀਆ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ ਸਾਡਾ ਹੀ ਪਿੰਡ ਹੈ ਗੋਤ ਫੁਖਰ ਉੱਥੇ ਐਡਿਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਜਾਂ ਕੀ ਹਿਸਾਬਤਾਬ ਇਹਨਾਂ ਦਾ ਚੱਲਦਾ ਸੀ ਮੀਟਰ ਲਾਉਣ ਜਾਂਦੇ ਸੀ ਚੇਪੜਾ ਉਹ ਸਾਡੇ ਜੱਥੇਬੰਦ ਕ ਪਰਿਵਾਰ ਹੈ ਚੇਪੜਾ ਮੀਟਰ ਨਹੀਂ ਲਾਉਂ ਦਿੰਦੇ ਇਹਨਾਂ ਨੇ ਕੀ ਕੀਤਾ ਅੱਜ ਅੱਗੇ ਦੋ ਤਿੰਨ ਘਰ ਗਏ ਅਸੀਂ ਮੋੜੇ ਆ ਮੈਂ ਖੁਦ ਮੋੜੇ ਆ ਵੀ ਨਹੀਂ ਪਾਈ ਅਸੀਂ ਚੇਪੜਾ ਮੀਟਰ ਨਹੀਂ ਲਗੰਦ ਦੇਣਾ ਐਡਿਓ ਸਾਹਿਬ ਅੱਜ ਗਏ ਤੇ ਤਾਰਾ ਲਾ ਲਿਆ ਮੈਂ ਗੱਲ ਕੀਤੀ ਆ ਮੈਂ ਬਾਹਰ ਗਿਆ ਹੀ ਕਿਤੇ ਆਊਟ ਆਫ ਸਟੇਸ਼ਨ ਮੈਂ ਉਥੋਂ ਗੱਲ ਕੀਤੀ ਵੀ ਆਡੀਓ ਸਾਹਿਬ ਤਾਰਾ ਨਾ ਲਾਓ ਕਿਤੇ ਕਾਨੂੰਨ ਨਹੀਂਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਆਡੀਓ ਸਾਹਿਬ ਇਹ ਕਿਤੇ ਕਾਨੂੰਨ ਨਹੀਂਗਾ ਵੀ ਕਿਸ ਨੂੰ ਨੇਰੇ ਚ ਭਾਲਣਾ ਕੋ ਜਿਹੜੀ ਬਿਜਲੀ ਆ ਇਹ ਸਾਡੀ ਆ ਸਾਡੀਆਂ ਪੈਲੀਆਂ ਚ ਖੰਬੇ ਲੱਗੇ ਤਾਰਾਂ ਲੱਗੀਆਂ ਤੁਹਾਡੇ ਟੈਕਸ ਚੱਲ ਰਹੇ ਆ ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਦ ਮਾਨ ਨੇ ਫ੍ਰੀ ਕੀਤੀ ਆ ਦੂਜੇ ਪਾਸੇ ਡੰਡਾ ਚੜਾਇਆ ਹੀ ਬਿਜਲੀ ਵਾਲਿਆਂ ਦੇ ਵੀ ਭਾਈ ਚੇਪਾਲ ਮੀਟਰ ਲਾਓ ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸ ਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਡੇ ਕਿਤੇ ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ ਤੁਹਾਨੂੰ ਖੰਭੇ ਦਸੀਏ ਤਾਰਾਂ ਦਸੀਏ ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ ਨੰਗਾ ਜੋੜ ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ ਹੈ ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ ਤੇ ਇੱਥੇ ਜੋੜ ਲੰਗਾ ਹੀ ਤੇ ਪਿੰਡਾਂ ਦੇ ਵਿੱਚ ਕੀ ਕਰਨਗੇ ਇੱਕ ਪਰਿਵਾਰ ਨੂੰ ਬੱਤੀ ਤੋਂ ਬਾਂਝਾ ਕੀਤਾ ਗਿਆ ਹੀ ਜਥੇ ਬੰਦੀ ਨੇ ਫੈਸਲਾ ਕਰਕੇ ਬੈਠੇ ਆ ਜਦੋਂ ਤੱਕ ਤੋ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਇਸ ਦਿਓ ਸਾਹਿਬ ਇਥੋਂ ਦਫ਼ਤਰੋਂ ਅੱਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ ਆਂ ਕਿਹਾ ਠੀਕ ਆ ਉੱਪਰ ਗੱਲ ਕਰ ਲਾ ਹੁਣ ਉੱਪਰ ਵਾਲੇ ਸੁਣਾ ਲੈਣ ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚੇਪ ਵਾਲੇ ਮੀਟਰ ਨਹੀਂ ਲੱਗੰਦੇ ਨੇ ਕਿ ਇਹਦੇ ਜੁਰਮਾਨੇ ਨਹੀਂ ਤਾਰਨੇ ਜਿੰਨੇ ਮਰਜੀ ਸਰਕਾਰ ਜੁਰਮਾਨੇ ਪਾ ਲਈ ਇੱਕ ਪਾਸੇ ਹੜ ਆਏ ਆ ਉਹ ਕਿਸ ਨੂੰ ਲਾਭ ਨਹੀਂ ਰਿਹਾ ਗੰਨਾ ਮਰ ਗਈ ਆ ਇਹ ਵੇੜ ਚ ਵਿਆਹ ਦੇ ਨਾਲ ਝੋਨੇ ਮਰ ਗਏ ਆ ਨਹੀਂ ਲੱਭਾ ਕਿਸ ਨੂੰ ਬਿਜਲੀ ਲੱਗ ਗਈ ਆ ਉਹ ਕਹਿੰਦੇ ਹੁੰਦੇ ਨਾ ਕਿਸੇ ਦੀ ਮੌਤ ਹੋ ਜੇ ਤੇ ਕਹਿੰਦੇ ਚਾਰ ਦਿਨ ਬਾਅਦ ਪੈਸੇ ਮੰਗ ਲੈਣੇ ਚਾਹੀਦੇ ਆ ਲੇਕਿਨ ਐਸ ਡੀਓ ਤੱਤੇ ਕਾ ਤੱਤੇ ਕਾ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ ਚ ਘਟਾਣਾ ਪਵੇ ਅਸੀਂ ਦੱਸਣਾ ਚਾਹੁੰਨੇ ਆ ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮਾ ਕਰਾਏ ਆ ਜਾਂ ਉਦਾਂ ਵੀ ਆ ਐਡਿਓ ਸਾਹਿਬ ਨਹੀਂ ਤਾਰਾ ਕੱਟਣ ਦਿਆਂਗੇ ਬੱਤੀ ਨਹੀਂ ਬੰਦ ਹੋਣ ਦਿਆਂਗੇ ਇਹ ਜਿਹਾ ਬੰਦਾ ਫੈਸਲਾ ਅਹੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆਂ ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ ਉਤੋਂ ਗਾਂ ਫੈਸਲਾ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਘਰਾ ਵਾਲੀ ਗੱਲ ਨਹੀਂ ਗੱਲ ਕੀਤੀ ਵੀ ਮੇਰੇ ਨਾਲ ਪਹਿਲਾਂ ਗੱਲ ਕਰਨੀ ਬੰਦੀ ਹੈ ਇਹਨਾਂ ਦੀ ਆਈ ਨਹੀਂ ਇਹਨਾਂ ਨੂੰ ਚਾਹੀਦਾ ਗੱਲਬਾਤ ਕਰਦੇ ਵੀ ਕੀ ਗੱਲ ਹੈ ਉਹ ਇਹਨੂੰ ਲੱਗਦਾ ਚਿਫਲੇ ਮੀਟਰ ਦਾ ਇਸ਼ੂ ਹੈ ਇਹ ਡਿਫਾਲਟਿੰਗ ਮੋੜ ਦਾ ਮੀਟਰ ਲਾਇਆ ਦਾ ਬਿਲੀ ਚੋਰੀ ਕਰਨ ਰਿਹਾ ਤਾਰ ਲਾਈਏ ਸ਼ਿਕਾਇਤ ਹੋਈ ਹੈ ਇਹਨਾਂ ਦੀ ਕੁਛ ਨਹੀਂ ਕਿਸਾਨ ਬਿਨਾਂ ਬਿਰਾਮਤਵਾਗ ਨਰੇਲ ਲੌਂਟਿਆ ਇਥੇ ਨੂੰ ਕੁਛ ਨਹੀਂ ਚਾਹੀ ਦੱਸੋ ਉੱਚ ਉੱਚ ਸੁਧਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਦੇ ਕੋਈ ਗੱਲਾਂ ਨਾ ਕੀਤੀ ਨਹੀਂ ਸਿੱਧੇ ਆ ਕੇ ਮਿਸਮੇਵ ਕਰਨ ਦੇ ਗਾਲਾ ਕੱਢਦੇ ਆ ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਕੇ ਆ ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ ਚੋਰੀ ਚੋਰੀ ਕਰਾਓ ਹਾਂ ਨੂੰ ਸਿੱਧੀ ਨਹੀਂ ਤੇ ਇਹ ਜਾਣਦੇ ਨਾ ਹੋਰ ਕੁਛ ਨਹੀਂ ਕਰਦੇ ਉਹਦਾ ਨਹੀਂ ਅਸੀਂ ਕਿੱਥੇ ਬੰਦੀ ਦਾ ਕੰਮ ਕਰਨਾ ਪਰ ਬੱਤੀ ਅਸੀਂ ਡਾਇਰੈਕਟ ਚਲਾਉਣੀ ਆ ਉਹ ਵੀ ਨਹੀਂ ਆਇਆ ਜੀ ਨਹੀਂ ਦੋ ਨਾ ਜੇ ਅਸੀਂ ਜਾਣ ਨਹੀਂ ਦੇਣਾ ਤਾਰ ਲਾ ਕੇ ਆਓ ਸਾਡੀ ਹੋਣੀ ਤਾਂ ਕਸਟਿਊਡੀ ਦੀ ਬਾੜੀ ਦਾ ਸੱਸਾ ਨੂਨ ਕਰਕੇ ਮਨਤਾਰ ਲਾ ਕੇ ਉਹਨੂੰ ਫਾਈਨ ਕਰਨਾ ਹੁੰਦਾ ਰਿਹਾ ਕਿ ਕਰਨਾ ਕੀ ਬਾਕੀ ਅਫਸਰ ਦੱਸਦਾ ਹੈ ਕਿ ਉਹ ਦਿਸਾਂ ਦੇਹੀ ਆ ਗਈ ਜਿਸ ਹਿਸਾਬ ਨਾਲ ਕਰਦੇ ਆ ਗੱਲਾਂ ਅਫਸਰ ਕਹਿੰਦੇ ਆਪੇ ਆਏ ਅਫਸਰ ਸਾਰੀ ਉੱਚ ਅਧਿਕਾਰੀਆਂ ਨਾਲ ਗੱਲ ਹੋ ਗਈ ਆ ਆਪੇ ਪੁਲਿਸ ਤੋਂ ਕਾਰਵਾਈ ਕਰਕੇ ਜੋ ਕਾਰਵਾਈ ਹੋਏਗੀ ਆਪਾਂ ਤੋ ਇਹ ਸ਼ਾਇਦ ਜਿਹੜੀ ਵੀ ਗੱਲ ਦਸੀਨੀ ਦੋਰਾਵਾਂ ਨੇ ਦੁਬਾਰਾ ਨਜ਼ਰ ਰਵੇਗਾ ਨਹੀਂ ਕਹਿੰਦੇ ਕਿ ਉਹ ਪੈਸੇ ਜਾਵਾ ਕਰਾਣ ਤੇ ਮੀਟਰ ਲਵਾਣ ਤੇ ਬੱਤੀ ਬੰਨ ਨਹੀਂ ਕਹਿਆ ਜਾਂਦਾ ਮਿਸਦੀ ਨਾ ਕਰਨ ਗੁੰਮਰਾਹ ਨਾ ਕਰਨ ਉਹੀ ਹੈ ਮੀਟਰ ਦਾ ਇਸ਼ੂ ਨਹੀਂ ਹੈਗਾ ਇੱਥੇ ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ ਉਹ ਨਵਾਂ ਲੱਗਣਾ ਬਤੀ ਬਾਲਣ ਦੇ ਉਹ ਡਾਇਰੈਕਟ ਡਿਪਾਰਟਮੈਂਟ ਤੋਂ ਮਿਲਦਾ ਇਹਦਾ ਚਿਪੜਾ ਮੀਟਰ ਐਕਸ਼ਨ ਤੇ ਲੱਗਦੇ ਚਿਪੜੇ ਮੰਨੋ ਕਿਸੇ ਵੀ ਸਾਡੇ ਕੋਲ ਚਿਪੜਾ ਮੀਟਰ ਵੀ ਸਾਡੇ ਕੋਲ ਕੋਈ ਆਪਸ਼ਨ ਨਹੀਂ ਨਾ ਸਾਡੇ ਕੋਲ ਹੋਰ ਮੀਟਰ ਦਾ ਚਿਪੜੇ ਤੋਂ ਬਗਾਰ ਸਾਡੇ ਕੋਲ ਮੀਟਰ ਹੀ ਕੋਈ ਨਹੀਂ ਬਲੋਗ ਤੇ ਤੁਹਾਨੂੰ ਇੱਕ ਜੀ ਆਦੇ ਅਹੀਂ ਉਹ ਲਾਣਾ ਚਿਪੜੇ ਮਿਲਣੇ ਚਿਪੜੇ ਲਾਉਣੇ